Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਉਹ ਕਰਮਾਂ ਵਾਲੀਆਂ ਮਾਵਾਂ ਨੇ ਜਿਨ੍ਹਾਂ ਦੇ ਸਾਧੂ ਸੰਤ ਪੁੱਤਰ ਤੇ ਧੀਆਂ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Indian Tv News ਤੇ ਮੈਂ ਹਾਂ ਤੀਰ ਸਿੰਘ ਸਨੇਰ। ਅੱਜ ਅਸੀਂ ਤੁਹਾਨੂੰ ਉਹ ਮਹਾਨ ਸ਼ਖਸੀਅਤ ਦਾ ਨਾਲ ਮਿਲਾਵਾਂਗੇ ਜੋ ਸਮਾਜ ਸੇਵਾ ਦੇ ਵਿੱਚ ਤੇ ਫਕੀਰੀ ਲਾਈਨ 'ਚ ਦੇਵ ਮਹਾਰਾਜ ਮਾਤਾ ਸਰਬਪ੍ਰੀਤ ਦੇਵਾ ਜੀ ਸਾਡੇ ਨਾਲ ਨੇ, ਨਾਲ ਗੱਲ ਬਾਤ ਕਰਾਂਗੇ ਜੀ। ਅਹ ਸਤਿ ਸ਼੍ਰੀ ਅਕਾਲ ਦੇਵਾ ਜੀ।
ਸਤਿ ਸ਼੍ਰੀ ਅਕਾਲ ਜੀ।
ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਅਹ ਦੇਵਾ ਜੀ, ਫਕੀਰੀ ਲਾਈਨ ਸਾਧ ਬਣਨਾ ਕਿੰਨਾ ਕੁ ਔਖਾ?
ਸਭ ਤੋਂ ਪਹਿਲਾਂ ਜੈ ਮਾਤਾ ਦੀ, ਜੈ ਸ਼੍ਰੀ ਰਾਮ। ਸੋ ਸਾਧ ਬਣਨਾ ਇੱਕ ਕਹਿੰਦੇ ਕਿ ਸੂਲਾਂ ਦਾ ਵਿਛਾਉਣਾ ਆ। ਸਾਧ ਦਾ ਨਾਮ ਹੀ ਇੱਕ ਸਾਧਨਾ ਆ ਕਿ ਆਪਣੇ ਆਪ ਨੂੰ ਸਾਧਨਾ, ਬਹੁਤ ਹੀ ਚੀਜ਼ਾਂ ਦਾ ਤਿਆਗ ਕਰਨਾ। ਤੇ ਇੱਕ ਜਿਉਂਦੇ ਜੀ ਜਦੋਂ ਇਨਸਾਨ ਮਰ ਜਾਂਦਾ ਹੈ ਨਾ, ਉਸ ਨੂੰ ਸਾਧ ਕਿਹਾ ਜਾਂਦਾ।
ਜੀ। ਇਹ ਜੱਟ ਪਰਿਵਾਰ ਚੋਂ ਸੀ ਤੁਸੀਂ, ਪੈਲੀ ਦੱਥਾ ਵਧੀਆ ਸੀ, ਤਾਂ ਫਕੀਰੀ ਲਾਈਨ ਦੇ ਵਿੱਚ ਕਿੱਦਾਂ ਲੱਗਿਆ?
ਦੇਖੋ ਜੀ, ਸਾਨੂੰ ਜਿਹੜੀ ਕਹਿੰਦੇ ਕਿ ਪਹਿਲਾਂ ਹੀ ਗੱਲ ਤਾਂ ਜੋ ਕੁਦਰਤ ਨੇ ਆਪਾਂ ਨੂੰ ਧੁਰ ਤੋਂ ਲਿਖਤਾ ਲੇਖਾਂ ਦੇ ਵਿੱਚ, ਉਹੀ ਚੀਜ਼ ਮਿਲਦੀ ਆ। ਪਰ ਸਾਡੀ ਸੋਚ ਸੀ ਕਿ ਦੁਨੀਆਂਦਾਰੀ ਦੇ ਵਿੱਚ ਤਾਂ ਜਿਸ ਤਰ੍ਹਾਂ ਸਾਡੇ ਪਰਿਵਾਰ ਦੇ ਬਾਕੀ ਸਾਰੇ ਹੀ ਪਰਿਵਾਰ ਦੁਨੀਆਂਦਾਰੀ 'ਚ ਦੁਨੀਆ ਤੇ ਆਏ, ਆਪਣਾ ਘਰ ਪਰਿਵਾਰ ਚਲਾਇਆ ਤੇ ਦੁਨੀਆ ਤੋਂ ਚਲੇ ਗਏ। ਪਰ ਕਹਿੰਦੇ ਦੁਨੀਆ ਤੇ ਆਏ ਆ ਤੇ ਕੁਛ ਇਸ ਤਰ੍ਹਾਂ ਦਾ ਕਰਕੇ ਜਾਓ ਕਿ ਤੁਹਾਨੂੰ ਮਗਰ ਵੀ ਦੁਨੀਆ ਯਾਦ ਕਰੇ। ਸੋ ਇਸੇ ਚੀਜ਼ ਨੂੰ ਮੁੱਖ ਰੱਖ ਕੇ ਕਿ ਇਨਸਾਨ ਦਾ ਜਨਮ ਹੀ ਸਿਮਰਨ ਕਰਨ ਲਈ ਤੇ ਸੇਵਾ ਕਰਨ ਲਈ ਹੁੰਦਾ ਆ। ਇਹ ਤਾਂ ਸਿਰਫ ਅਸੀਂ ਦੁਨਿਆਵੀ ਚੀਜ਼ਾਂ ਦੇ ਵਿੱਚ ਆ ਕੇ ਜਦੋਂ ਖੁੱਭ ਜਾਂਦੇ ਆ ਤੇ ਅਸੀਂ ਸੇਵਾ ਤੇ ਸਿਮਰਨ ਤੋਂ ਦੂਰ ਹੋ ਜਾਂਦੇ ਆ। ਸੋ ਅਸੀਂ ਸ਼ੁਕਰਗੁਜ਼ਾਰ ਹਾਂ ਉਸ ਵਾਹਿਗੁਰੂ ਦੇ, ਉਸ ਮਾਤਾ ਰਾਣੀ ਦੇ, ਜਿਨੇ ਸਾਨੂੰ ਇਸ ਘੋਰ ਕਲਯੁਗ ਦੇ ਵਿੱਚ ਇਸ ਲਾਈਨ ਦੇ ਵਿੱਚ ਆਪਣੇ ਨਾਮ ਦੀ ਲੜ ਲਾਇਆ ਹੋਇਆ ਵਾ।
ਤਾਂ ਅਹ, ਜਦੋਂ ਫਕੀਰੀ ਲਾਈਨ ਚ ਆਏ ਤਾਂ ਉਦੋਂ ਉਮਰ ਕਿੰਨੀ ਸੀ ਤੁਹਾਡੀ?
ਸਾਡੀ ਉਮਰ ਦਸ ਬਾਰਾਂ ਸਾਲ ਸੀ ਜੀ। ਤੇਰਾਂ ਸਾਲ ਦੀ ਏਜ ਵਿੱਚ ਤਾਂ ਅਸੀਂ ਘਰ ਪਰਿਵਾਰ ਤੋਂ ਵੀ ਅਲੱਗ, ਜੋ ਮਹਾਰਾਣੀ ਦਾ ਮਾਤਾ ਵੈਸ਼ਨੋ ਸ਼ਕਤੀ ਮੰਦਿਰ ਪਿੰਡ ਬਲ ਦੇ ਵਿੱਚ ਸਥਿਤ ਆ, ਉਸ ਮੰਦਿਰ ਦੀ ਜਿਹੜੀ ਸ਼ੁਰੂਆਤ ਸੀ ਉਹ ਕਰਕੇ ਤੇ ਘਰ ਪਰਿਵਾਰ ਨੂੰ ਛੱਡ ਕੇ ਉੱਥੇ ਆ ਗਏ ਸੀ।
ਤੇ ਤੇਰਾਂ ਸਾਲ ਦੀ ਉਮਰ ਦੇ ਵਿੱਚ ਹੀ ਪਰਿਵਾਰ ਘਰ ਛੱਡਤਾ?
ਹਾਂਜੀ, ਸੋ ਤੇਰਾਂ ਸਾਲ ਦੀ ਉਮਰ 'ਚ ਘਰ ਬਾਰ ਛੱਡ ਕੇ ਤੇ ਅੱਜ ਜੋ ਦਾਤੀ ਦਾ ਦਰਬਾਰ ਜਿਹੜਾ ਹੌਲੀ ਹੌਲੀ ਉਦੋਂ ਤੋਂ ਤਿਆਰ ਕਰਨ ਲੱਗੇ, ਜੋ ਕਿ ਕਹਿੰਦੇ ਗੁਰੂ ਘਰ ਤਾਂ ਕਦੀ ਵੀ ਪੂਰਨ ਹੋ ਹੀ ਨਹੀਂ ਸਕਦੇ ਜੋ ਅੱਜ ਤੱਕ ਉਸੇ ਦੀ ਸੇਵਾ ਜਿਹੜੀ ਚੱਲਦੀ ਆ ਤੇ ਅੱਗੇ ਵੀ ਜਿੰਨਾ ਚਿਰ ਸਵਾਸ ਆ ਚੱਲਦੀ ਰਹੇਗੀ।
ਜੀ।
ਨਹੀਂ ਚਲੋ ਯਾਦ ਤਾਂ ਦੇਖੋ ਮਾਂ ਪਿਓ ਆਪਾਂ ਨੂੰ ਜਨਮ ਦਿੰਦੇ ਨੇ, ਆਪਣੇ ਜਨਮਦਾਤਾ, ਅਸੀਂ ਬਹੁਤ ਸਤਿਕਾਰ ਕਰਦੇ ਹਾਂ।
ਜੀ। ਜੀ।
ਕਦੇ ਜਦੋਂ ਕਿਤੇ ਦੋਈ ਚੋਈ ਮਹੀਨੇ ਦਸ ਮਿੰਟ ਟਾਈਮ ਲੱਗੇ ਤਾਂ ਉਹਨਾਂ ਨੂੰ ਮਿਲ ਵੀ ਆਈਦਾ, ਪਰ ਜ਼ਿਆਦਾਤਰ ਜਿਹੜਾ ਸਮਾਂ ਵਾ ਉਹ ਮੰਦਿਰ ਦੇ ਵਿੱਚ ਤੇ ਸੇਵਾ ਦੇ ਵਿੱਚ ਹੀ ਬਤੀਤ ਕਰੀਦਾ।
ਜਿਵੇਂ ਅਹ, ਮੈਂ ਦੇਖਿਆ ਕਿ ਤੁਸੀਂ ਉਹ ਬੇਟੀ ਬਚਾਓ ਸੇਵਾ ਸੰਭਾਲ ਸੰਸਥਾ ਵੀ ਚਲਾਈ ਆ, ਤਾਂ ਇਹ ਇਹ ਕਿਵੇਂ ਮਾਈਂਡ ਦੇ ਵਿੱਚ ਹੈ?
ਦੇਖੋ ਜੀ, ਇਸ ਤੋਂ ਕੁਝ ਸਮਾਂ ਪਹਿਲਾਂ ਦੇਖਿਆ ਜਾਂਦਾ ਸੀ ਕਿ ਅਕਸਰ ਹੀ ਬੇਟੀਆਂ ਦੀ ਨਾ ਭਰੂਣ ਹੱਤਿਆ ਦਾ ਬਹੁਤ ਹੀ ਜ਼ਿਆਦਾ ਇੱਕ ਦੌਰ ਚੱਲ ਗਿਆ ਸੀ।
ਜੀ।
ਸੋ ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ ਕਿ ਬੇਟੀ ਨੂੰ ਜਨਮ ਦੇਣ ਤੋਂ ਪੇਰੈਂਟਸ ਇਸ ਕਰਕੇ ਵੀ ਡਰਦੇ ਸੀ ਕਿ ਕੁਝ ਸਮਾਂ ਪਹਿਲਾਂ ਕੋਈ ਤਾਂ ਦਹੇਜ ਦੀ ਬੜੀ ਮੰਗ ਸੀ ਤੇ ਬੇਟੀਆਂ ਨੂੰ ਪਾਲਣ ਪੋਸ਼ਣ ਲਈ ਸਾਰੇ ਹੀ ਬਹੁਤ ਸੰਕੋਚ ਕਰਦੇ ਸੀ।
ਸਾਹਮਣੇ।
ਉਸ ਚੀਜ਼ ਨੂੰ ਮੁੱਖ ਰੱਖ ਕੇ ਅਸੀਂ ਇੱਕ ਨਾਅਰਾ ਹੀ ਸਾਡਾ ਵਾ ਜੋ ਅੱਜ ਤੱਕ ਵੀ ਬੁਲੰਦ ਆ ਕਿ ਧੀਆਂ ਮਾਰੋ ਨਾ, ਸਾਨੂੰ ਦੇ ਦਿਓ।
ਨਹੀਂ ਨਹੀਂ, ਇਹ ਜਿਹੜਾ ਨਾਰਾ ਹੀ ਆ ਕਿ ਕਿ ਜੇ ਕੋਈ ਮੰਨ ਲਓ ਵੀ ਕੋਈ ਅਹ, ਧੀ ਕਿਤੋਂ ਲੱਭਦੀ ਹੈ ਕਿਸੇ ਨੂੰ ਤਾਂ ਅਹ, ਤੁਹਾਨੂੰ ਦੇ ਦੇਣਾ, ਤਾਂ ਤੁਸੀਂ ਉਹਦੀ ਪਾਲਣਾ ਪੋਸ਼ਣਾ ਕਰੋਗੇ?
ਅਸੀਂ ਹਾਂਜੀ, ਬਿਲਕੁਲ ਜੀ, ਕਿਸੇ ਨੂੰ ਵੀ ਕੋਈ ਲਵਾਰਸ ਬੱਚੀ ਮਿਲਦੀ ਆ, ਉਹ ਬੇਝਿਜਕ ਹੋ ਕੇ ਸਾਨੂੰ ਸੌਂਪ ਸਕਦਾ। ਪਹਿਲਾਂ ਵੀ ਅਸੀਂ ਬੇਟੀਆਂ ਨੂੰ ਪੜ੍ਹਾ ਰਹੇ ਹਾਂ, ਪਾਲ ਰਹੇ ਹਾਂ, ਅੱਗੇ ਵੀ ਜਦ ਤੱਕ ਸਵਾਸ ਨੇ ਇਸੇ ਤਰ੍ਹਾਂ ਹੀ ਬੱਚੀਆਂ ਨੂੰ ਪਾਲਾਂਗੇ ਵੀ, ਪੜ੍ਹਾਵਾਂਗੇ ਵੀ, ਕਿਉਂਕਿ
ਤਾਂ ਆ ਹੁਣ ਤੱਕ ਹੁਣ ਤੱਕ ਕਿੰਨੇ ਕੁ ਬੱਚਿਆਂ ਨੂੰ ਅਹ, ਪੜ੍ਹਾਈਆਂ ਤੇ ਤੁਹਾਡੇ ਕੋਲੇ ਕਿੰਨੇ ਕੁ ਬੱਚੇ ਨੇ?
ਜੀ ਸਾਡੇ ਕੋਲੋਂ ਅੱਠ ਦਸ ਬੇਟੀਆਂ ਨੇ ਜੋ ਪਲੱਸ ਟੂ ਕਰਕੇ, ਆਈਲੈਟਸ ਕਰਕੇ ਤੇ ਜਿਹੜੀਆਂ ਆਪਣੇ ਘਰਾਂ ਨੂੰ, ਆਪਣੇ ਪਰਿਵਾਰ ਕੋਲ ਚਲੀਆਂ ਗਈਆਂ, ਕੁਛ ਮੈਰਿਜ ਹੋ ਗਈ।
ਆ ਵਿੱਚ ਲੈ।
ਇਸ ਵੇਲੇ ਵੀ ਆਪਾਂ ਤਕਰੀਬਨ ਅਠਾਈ ਤੀਹ ਬੱਚੀਆਂ ਨੂੰ ਪੜ੍ਹਾ ਰਹੇ ਹਾਂ, ਜਿਹੜੀਆਂ ਸੈਕਿੰਡ ਤੋਂ ਲਾ ਕੇ ਤੇ ਪਲੱਸ ਵਨ, ਪਲੱਸ ਟੂ ਤੀਕਰ ਨੇ, ਜਿਹੜੀਆਂ ਬੱਚੀਆਂ ਆਪਣੀ ਸੰਸਥਾ ਵੱਲੋਂ ਪੜ੍ਹਾਈਆਂ ਜਾ ਰਹੀਆਂ ਨੇ।
ਕੀ ਕੀ ਸਮਝਦੇ?
ਦੇਖੋ ਜੀ, ਭਗਤੀ ਜਿਹੜੀ ਇਹਦੇ ਤਿੰਨ ਅਕਸ਼ਰ ਹੀ ਇਸ ਕਰਕੇ ਨੇ ਕਿ ਭੱਬਾ ਗੱਗਾ ਤੱਤਾ, ਕਿ ਭੱਬਾ ਭਾਵਨਾ, ਕਿ ਸਾਡੀ ਭਗਵਾਨ ਦੇ ਪ੍ਰਤੀ ਭਾਵਨਾ ਜਿਹੜੀ ਉਹ ਅਟੱਲ ਹੋਣੀ ਚਾਹੀਦੀ ਆ। ਗੱਗਾ ਗਿਆਨ, ਕਿ ਸਾਨੂੰ ਕੁਛ ਨਾ ਕੁਛ ਇਹਦੇ ਲਈ ਗਿਆਨ ਵੀ ਚਾਹੀਦਾ, ਤੇ ਤੱਤਾ ਤਿਆਗ। ਸਭ ਤੋਂ ਵੱਡੀ ਚੀਜ਼ ਹੈ ਕਿ ਭਗਤੀ ਦੇ ਵਿੱਚ ਬੜੇ ਤਿਆਗ ਕਰਨੇ ਪੈਂਦੇ ਨੇ, ਜਿਸ ਤਰ੍ਹਾਂ ਘਰ-ਬਾਰ, ਪਰਿਵਾਰ, ਦੁਨੀਆਦਾਰੀ, ਆਪਣੇ ਆਪ ਨੂੰ ਵੀ ਤਿਆਗਣਾ ਪੈਂਦਾ ਆ, ਕਿ ਆਪਣੇ ਆਪ ਨੂੰ ਜਿਹੜਾ ਸੇਵਾ ਲਈ ਸਮਰਪਿਤ ਕਰਨਾ ਪੈਂਦਾ। ਅਸੀਂ ਤਾਂ ਇਸ ਚੀਜ਼ ਨੂੰ ਭਗਤੀ ਕਹਿੰਦੇ ਹਾਂ।
ਤਾਂ ਇਹਨਾਂ ਨੇ ਤੁਹਾਡੇ ਪੈਰੀਂ ਹੱਥ ਲਾਇਆ, ਇਹ ਕੌਣ ਨੇ?
ਇਹ ਜੀ ਸਾਡੇ ਜਿਹੜੇ ਕਮੇਟੀ ਦੇ ਪ੍ਰਧਾਨ ਵੀ ਸਾਡਾ ਪੁੱਤਰ, ਸਾਡਾ ਬੇਟਾ ਜੋ ਸਾਹਿਬਜ਼ਾਦਾ ਬਾਬਾ ਸੋਨੂ ਸ਼ਾਹ ਹਰੀਕੇ, ਇਹਨਾਂ ਦਾ ਬਹੁਤ ਹੀ ਯੋਗਦਾਨ ਆ ਜੋ ਇਸ ਬੇਟੀ ਬਚਾਓ ਸੇਵਾ ਸੰਭਾਲ ਸੰਸਥਾ ਨੂੰ ਵੀ ਇਹੀ ਚਲਾ ਰਹੇ ਨੇ ਤੇ ਮੰਦਿਰ ਦੀ ਵੀ ਦੇਖਭਾਲ ਨਾਲ ਬਹੁਤ ਕਰ ਰਹੇ ਨੇ।
ਅੱਛਾ। ਹਮ, ਤਾਂ ਸੋਨੂ ਸ਼ਾਹ ਜੀ, ਅਹ, ਕੀ ਹਾਲ ਚਾਲ ਹੈ?
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਅਹ, ਸੋਨੂ ਸ਼ਾਹ ਜੀ, ਅਹ, ਜਿਵੇਂ ਬੇਟੀ ਬਚਾਓ ਦੀ ਗੱਲ ਕਰਦੇ ਆ ਤਾਂ ਅਹ, ਕਿੰਨੇ ਕੁ ਅੱਜ ਤੱਕ ਧੀਆਂ ਦੀਆਂ ਅਹ, ਲੋਹੜੀਆਂ ਤੁਸੀਂ ਮਨਾ ਚੁੱਕੇ ਹੋ?
ਅਸੀਂ ਜੀ ਦੋ ਹਜ਼ਾਰ ਚੌਦਾਂ ਤੋਂ ਲੋਹੜੀਆਂ ਮਨਾਉਣੀਆਂ ਸ਼ੁਰੂ ਕੀਤੀਆਂ ਬੇਟੀਆਂ ਦੀਆਂ, ਔਰ ਅੱਜ ਤੱਕ ਭਗਵਾਨ ਦੀ ਕਿਰਪਾ ਨਾਲ, ਦਾਤੀ ਮਾਂ ਦੀ ਕਿਰਪਾ ਨਾਲ ਲੋਹੜੀ ਦੇ ਤਿਉਹਾਰ ਨੂੰ ਮਨਾਇਆ ਜਾ ਰਿਹਾ ਵਾ।
ਕੈਮਰਾ।
ਹਰ ਸਾਲ ਹੀ ਮਨਾਉਂਦੇ ਆ।
ਜੀ।
ਔਰ ਕੋਈ ਦੋ ਸੌ ਤੋਂ ਢਾਈ ਸੌ ਗਰੀਬ ਲੜਕੀਆਂ ਦੇ ਵਿਆਹ ਜੋ ਹਰ ਸਾਲ ਹੀ ਸਾਲਾਨਾ ਵਿਆਹ ਕੀਤੇ ਜਾਂਦੇ ਨੇ, ਜਿਨ੍ਹਾਂ ਧੀਆਂ ਦੇ ਮਾਂ-ਬਾਪ ਨਹੀਂ ਹੁੰਦੇ ਜਾਂ ਜਿਨ੍ਹਾਂ ਧੀਆਂ ਦੇ ਮਾਂ-ਬਾਪ ਬਹੁਤ ਗਰੀਬ ਪਰਿਵਾਰ ਦੇ ਹੁੰਦੇ ਨੇ, ਉਹਨਾਂ ਦੇ ਵਿਆਹ ਵੀ ਟਰਸਟ ਵੱਲੋਂ ਕੀਤੇ ਜਾਂਦੇ ਆ।
ਦੇਖੋ ਜੀ, ਕਹਿੰਦੇ ਜਦੋਂ ਫਕੀਰੀ ਦੇ ਵਿੱਚ ਆਈਦਾ ਨਾ ਤੇ ਜਿਗਰਾ ਜਿਹੜਾ ਉਹ ਧਰਤੀ ਮਾਤਾ ਵੱਲ ਦੇਖ ਕੇ ਆਪਣੇ ਹਿਰਦੇ ਨੂੰ ਇਸ ਤਰ੍ਹਾਂ ਵਿਸ਼ਾਲ ਬਣਾਉਣਾ ਚਾਹੀਦਾ ਕਿ ਇਹ ਧਰਤੀ ਮਾਤਾ ਤੇ ਪੁੰਨ ਦਾਨ ਯੱਗ ਵੀ ਇਹਦੇ ਤੇ ਹੁੰਦੇ ਨੇ, ਤਪਸਵੀ ਤਪੱਸਿਆ ਵੀ ਇਹਦੇ ਤੇ ਕਰਦੇ ਨੇ, ਤਾਂ ਵੀ ਇਹਨਾਂ ਨੇ ਕਦੀ ਮਾਣ ਨਹੀਂ ਕੀਤਾ। ਲੇਕਿਨ ਜੇ ਕੋਈ ਬੰਦਾ ਮਾਰ ਕੇ ਵੀ ਇਹਦੇ ਵਿੱਚ ਦਫਨਾ ਦਿੰਦਾ, ਜੇ ਅਸੀਂ ਇੱਕ ਦਰਖਤ ਵੀ ਲਾਉਂਦੇ ਹਾਂ, ਅਸੀਂ ਬੋਰ ਕਰਦੇ ਤੇ ਸੀਨੇ ਨੂੰ ਚੀਰਦੇ ਹਾਂ, ਕਦੀ ਵੀ ਧਰਤੀ ਮਾਤਾ ਨੇ ਸੀ ਕਦੀ ਵੀ ਧਰਤੀ ਮਾਤਾ ਨੇ ਸੀ ਨਹੀਂ ਕੀਤੀ। ਜੋ ਫਕੀਰ ਨੂੰ ਇੱਕ ਧਰਤੀ ਦੇ ਤਰ੍ਹਾਂ ਜਿਗਰਾ ਰੱਖਣਾ ਪੈਂਦਾ ਆ ਕਿ ਸੰਸਾਰ ਦਾ ਇੱਕ ਫਰਜ਼ ਹੀ ਆ, ਸੰਸਾਰ ਨੇ ਗੱਲਾਂ ਹੀ ਕਰਨੀਆਂ ਨੇ।
ਕਿ ਪਰ ਜੋ ਅਸੀਂ ਦੇਖਿਆ ਨਾ, ਜਿੰਨੀਆਂ ਫਕੀਰ ਨੂੰ ਗੱਲਾਂ ਹੋਣਗੀਆਂ, ਜਿੰਨਾ ਦੁਨੀਆ ਠੁਕਰਾਂਦੀ ਏ, ਠੋਕਰਾਂ ਮਾਰਦੀ ਏ, ਉਨਾ ਹੀ ਉਹ ਭਗਵਾਨ ਦੇ ਨਜ਼ਦੀਕ ਜਾਂਦਾ ਆ, ਉਹਨੂੰ ਉਸ ਤਰ੍ਹਾਂ ਹੀ ਉਨਾ ਹੀ ਜਿਹੜਾ ਫਕੀਰੀ ਦਾ ਰੰਗ ਚੜ੍ਹਦਾ ਹੈ।
ਵੱਲੋਂ ਕੀ ਕੀ ਕਾਰਜ ਕੀਤੇ ਜਾ ਰਹੇ ਨੇ?
ਦੇਖੋ ਜੀ, ਸੰਸਥਾ ਵੱਲੋਂ ਬੇਟੀਆਂ ਵਾਲਾ ਤਾਂ ਆਪਾਂ ਜਿਹੜਾ ਬੇਟੀ ਬਚਾਓ ਬੇਟੀ ਪੜ੍ਹਾਓ ਉਹਨਾਂ ਦਾ ਪਾਲਣ ਪੋਸ਼ਣ ਕਰਦੇ ਹਾਂ।
ਜੀ।
ਨਾਲ ਨਾਲ ਜਿਸ ਤਰ੍ਹਾਂ ਦੱਸ ਹੀ ਦਿੱਤਾ ਸੋਨੂ ਸ਼ਾਹ ਜੀ ਉਹਨਾਂ ਨੇ, ਗਰੀਬ ਬੱਚਿਆਂ ਦੇ ਵਿਆਹ, ਲੋੜਵੰਦਾਂ ਨੂੰ ਜਿਹੜਾ ਬਸਤਰ, ਜਿਹੜੇ ਬੱਚਿਆਂ ਨੂੰ ਗਰੀਬ ਬੱਚਿਆਂ ਨੂੰ ਸ਼ੂਜ਼, ਸਕੂਲ ਦੀਆਂ ਵਰਦੀਆਂ, ਖੂਨਦਾਨ ਕੈਂਪ, ਮੈਡੀਕਲ ਕੈਂਪ, ਕਿਉਂਕਿ ਸਾਡੀ ਸਿਰਫ ਸਾਡੀ ਜਿਹੜੀ ਚਾਹਤ, ਸਾਡੀ ਸੋਚ ਇਹੀ ਰਹਿੰਦੀ ਆ ਕਿ ਜਿਹੜਾ ਇਸ ਆਪਣਾ ਚੋਲਾ ਆ ਨਾ ਜੀਵਨ ਦਾਨ ਆ, ਇਹ ਪਤਾ ਨਹੀਂ ਇੱਕ ਸਕਿੰਟ ਦਾ ਵੀ ਇਹਦਾ ਭਰੋਸਾ ਨਹੀਂ ਹੈ। ਜਿੰਨੇ ਵੀ ਅੱਛੇ ਕੰਮ ਹੋ ਸਕਣ ਉਨੇ ਹੀ ਕਰ ਲੈਣੇ ਚਾਹੀਦੇ। ਕਹਿੰਦੇ ਮਾੜਾ ਕੰਮ ਕਰਨ ਲਈ ਜੇ ਇਨਸਾਨ ਦੇ ਮਨ ਦੇ ਵਿੱਚ ਕੁਛ ਆਵੇ ਨਾ, ਉਹਦੇ ਲਈ ਦੇਰੀ ਕਰਨੀ ਚਾਹੀਦੀ ਆ, ਕਿਉਂਕਿ ਹੋ ਸਕਦਾ ਕੋਈ ਚੰਗਾ ਕਰਮ ਕੀਤਾ ਜਿਹੜਾ ਆਪਣੇ ਮੂਹਰੇ ਆ ਜੇ ਤੇ ਆਪਾਂ ਨੂੰ ਮਾੜਾ ਕਰਨ ਤੋਂ ਰੋਕ ਲਵੇ। ਲੇਕਿਨ ਚੰਗਾ ਕਰਮ ਕਰਨ ਲਈ ਕਦੇ ਆਪਣੀ ਸੋਚ ਆਵੇ ਨਾ, ਉਹਦੇ ਲਈ ਕਦੀ ਵੀ ਦੇਰੀ ਨਹੀਂ ਕਰਨੀ ਚਾਹੀਦੀ। ਜਿਸ ਤਰ੍ਹਾਂ ਕਹਿੰਦੇ ਜਦੋਂ ਰਾਵਣ ਆਖਰੀ ਸਵਾਸਾਂ ਨਾਲ ਜੂਝ ਰਿਹਾ ਸੀ ਨਾ, ਤਾਂ ਸ਼੍ਰੀ ਰਾਮ ਜੀ ਨੇ ਲਕਸ਼ਮਣ ਜੀ ਨੂੰ ਕਿਹਾ ਕਿ ਜਾ ਜਾ ਕੇ ਤੂੰ ਰਾਵਣ ਤੋਂ ਕੁਛ ਨਾ ਕੁਛ ਜਿਹੜੀ ਆ ਸਿੱਖ ਕੇ ਆ, ਉਹ ਤੋਂ ਸਿੱਖਿਆ ਲੈ, ਕਿਉਂਕਿ ਉਹ ਬਹੁਤ ਹੀ ਵਿਦਵਾਨ ਸੀ।
ਜੀ। ਜੀ।
ਕਹਿੰਦੇ ਜਦੋਂ ਲక్ష్ਮਣ ਨੇ ਰਾਵਣ ਜੀ ਨੂੰ ਕਿਹਾ ਨਾ ਕਿ ਤੁਸੀਂ ਹੁਣ ਆਖਰੀ ਸਵਾਸਾਂ ਤੇ ਹੋ ਤੇ ਮੈਨੂੰ ਤੁਸੀਂ ਕੁਛ ਨਾ ਕੁਛ ਗਿਆਨ ਦੇ ਕੇ ਜਾਓ, ਤਾਂ ਰਾਵਣ ਨੇ ਇਹੀ ਕਿਹਾ ਸੀ, ਕਹਿੰਦਾ ਕਿ ਮੈਂ ਤਾਂ ਇੱਕ ਹੀ ਕਹੂੰਗਾ ਵੀ ਕੋਈ ਵੀ ਕੰਮ ਕਰਨਾ ਨਾ, ਉਹਨੂੰ ਕੱਲ੍ਹ ਤੇ ਨਾ ਛੱਡੀ, ਕਿ ਮੈਂ ਦੋ ਸਾਲ ਕਾਲ ਪਾਵੇ ਨਾ ਬੰਨ੍ਹ ਛੱਡਿਆ, ਲੇਕਿਨ ਮੈਂ ਜਦੋਂ ਵੀ ਉਹਨੂੰ ਮਾਰਨ ਲਈ ਚਾਹੁੰਦਾ ਸੀ, ਮੈਂ ਕਹਿੰਦਾ ਸੀ ਅੱਜ ਨਹੀਂ ਕੱਲ੍ਹ ਮਾਰ ਦਿਆਂਗੇ।
ਕੈਮਰਾ ਪਰਲੀ ਸਾਈਡ।
ਤੇ ਉਸ ਕਾਲ ਦੇ ਅੱਜ ਮੈਨੂੰ ਅਧੀਨ ਹੋਣਾ ਪਿਆ, ਕਿਉਂਕਿ ਮੈਂ ਕੱਲ੍ਹ ਤੇ ਛੱਡਤਾ ਵੀ ਕੱਲ੍ਹ ਕਰਿੰਦੀ ਅੱਜ ਕਰ, ਅੱਜ ਕਰਿੰਦੀ ਅਬ। ਕਿ ਚੰਗਾ ਕਰਮ ਕੋਈ ਵੀ ਤੁਹਾਡੇ ਮਨ ਵਿੱਚ ਆਉਂਦਾ ਨਾ, ਉਹਨੂੰ ਨਾਲ ਦੀ ਨਾਲ ਕਰ ਦੇਣਾ ਚਾਹੀਦਾ। ਸੋ ਇਹੀ ਸਾਡੀ ਸੋਚ ਆ ਵੀ ਜਦੋਂ ਵੀ ਕੋਸ਼ਿਸ਼ ਕਰੀਦੀ ਕਿ ਵੱਧ ਤੋਂ ਵੱਧ ਚੰਗੇ ਕਰਮ ਕਰੀਏ। ਦੇਖੋ ਜੀ, ਪਹਿਲਾਂ ਤਾਂ ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ ਸਭ ਧਰਮਾਂ ਦਾ ਸਤਿਕਾਰ ਕਰੋ, ਕਿਉਂਕਿ ਧਰਮ ਕੋਈ ਵੀ ਆ ਉਹ ਜੋੜਦਾ ਆ, ਤੋੜਦਾ ਨਹੀਂ ਗਾ।
ਜੀ।
ਜਿਹੜਾ ਧਰਮਾਂ ਪ੍ਰਤੀ ਇਹ ਵਿਵਾਦ ਆ, ਇਹ ਬੜਾ ਚਿੰਤਾਜਨਕ ਹੈ।
ਜੀ।
ਸੋ ਨਾਲ ਦੀ ਨਾਲ ਅਸੀਂ ਆਪਣੇ ਬੱਚਿਆਂ ਨੂੰ ਅਪੀਲ ਕਰਦੇ ਹਾਂ ਕਿ ਜ਼ਿਆਦਾਤਰ ਬੱਚਿਆਂ ਨੇ ਅੱਜ ਫੋਰਨ ਨੂੰ ਜਿਹੜਾ ਰੁਝਾਨ ਆ ਕਿ ਜਾ ਰਹੇ ਨੇ, ਤੇ ਜਿਹੜੇ ਬਜ਼ੁਰਗ ਆ, ਸਾਡੇ ਮਾਂ-ਬਾਪ ਨੇ, ਉਹ ਘਰਾਂ ਦੇ ਵਿੱਚ ਬਹੁਤ ਹੀ ਉਹਨਾਂ ਦੇ ਹਾਲਾਤ ਜਿਹੜੇ ਤਰਸਯੋਗ ਆ, ਕਿਉਂਕਿ ਜਿਹੜੇ ਅੱਜ ਬਿਰਧ ਆਸ਼ਰਮਾਂ ਦੀ ਗਿਣਤੀ ਵੱਧਦੀ ਜਾ ਰਹੀ ਆ ਨਾ, ਇਸ ਕਰਕੇ ਵੱਧਦੀ ਜਾ ਰਹੀ ਆ ਕਿ ਸਾਡੇ ਬੱਚੇ ਆਪਣੇ ਜਿਹੜੇ ਫਰਜ਼ਾਂ ਤੋਂ ਪਿੱਛੇ ਹਟ ਰਹੇ ਨੇ, ਕਿ ਮਾਂ-ਬਾਪ ਨੂੰ ਕੋਈ ਵੀ ਜਿੰਨਾ ਉਹਨਾਂ ਦਾ ਬਣਦਾ ਸਤਿਕਾਰ, ਪਾਲਣ ਪੋਸ਼ਣ, ਚਲੋ ਬਹੁਤ ਰੂਹਾਂ ਨੇ ਜੋ ਬਹੁਤ ਇੱਜ਼ਤ ਮਾਣ ਪਿਆਰ ਕਰਦੀਆਂ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਕੁਛ ਨੇ ਜੇ ਉਹਨਾਂ ਦੇ ਘਰ ਵਿੱਚ ਅਸੀਂ ਨਹੀਂ ਪਾਲਦੇ ਤਾਂ ਹੀ ਉਹਨਾਂ ਨੂੰ ਬਿਰਧ ਆਸ਼ਰਮ ਦਾ ਸਹਾਰਾ ਲੈਣਾ ਪੈਂਦਾ। ਅਸੀਂ ਬੱਚਿਆਂ ਨੂੰ ਕਵਾਂਗੇ ਠੀਕ ਹੈ, ਚਾਹੇ ਤੁਸੀਂ ਵਿਦੇਸ਼ਾਂ ਦੀ ਧਰਤੀ ਤੇ ਰਹੋ, ਚਾਹੇ ਤੁਸੀਂ ਇੱਧਰ ਰਹੋ, ਪਰ ਜਿਹੜਾ ਪਹਿਲਾ ਗੁਰੂ ਆ ਨਾ, ਪਹਿਲਾ ਤੀਰਥ ਉਹ ਸਾਡੇ ਮਾਪੇ ਨੇ।
ਸੋ ਮੰਦਿਰ ਜਾਓ, ਮਸਜਿਦ ਜਾਓ, ਗੁਰਦੁਆਰਾ ਸਾਹਿਬ ਜਾਓ, ਕਿਤੇ ਵੀ ਜਾਓ, ਪਰ ਸੁਬਾਹ ਉੱਠ ਕੇ ਪਹਿਲਾਂ ਆਪਣੇ ਮਾਂ-ਬਾਪ ਦੇ ਚਰਨ ਛੂਹੋ ਔਰ ਉਹਨਾਂ ਨੂੰ ਪੁੱਛੋ ਕਿ ਤੁਸੀਂ ਚਾਹ ਪਾਣੀ ਰੋਟੀ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ। ਹਰ ਇੱਕ ਫਰਜ਼ ਨਿਭਾਓ ਕਿ ਕਿਉਂਕਿ ਮਾਂ ਦੇਖੋ ਪਹਿਲਾਂ ਕਿੰਨਾ ਕਸ਼ਟ ਸਹਿੰਦੀ ਬੱਚੇ ਲਈ, ਨੌਂ ਮਹੀਨੇ ਉਹਨੂੰ ਕੁੱਖ 'ਚ ਪਾਲਦੀ ਆ, ਫਿਰ ਤਿੰਨ ਚਾਰ ਸਾਲ ਮਾਂ ਗਿੱਲੀ ਥਾਂ ਤੇ ਆਪ ਪੈ ਪੈ ਕੇ ਬੱਚੇ ਨੂੰ ਸੁੱਕੀ ਥਾਂ ਤੇ ਪਾਉਂਦੀ ਆ। ਪਰ ਜਦੋਂ ਮਾਪਿਆਂ ਨੂੰ ਸਾਡੀ ਜ਼ਰੂਰਤ ਹੁੰਦੀ ਆ ਤਾਂ ਅਸੀਂ ਇਸ ਚੀਜ਼ ਤੋਂ ਪਿੱਛੇ ਹਟ ਜਾਂਦੇ ਆ। ਸੋ ਇੱਕ ਸਾਡੀ ਹੋਰ ਵੀ ਬੇਨਤੀ ਆ ਸੰਗਤਾਂ ਨੂੰ ਕਿ ਅਕਸਰ ਹੀ ਅਸੀਂ ਹੁਣ ਸਰਦੀਆਂ ਦਾ ਮੌਸਮ ਆ ਗਿਆ ਤੇ ਸਭ ਨੇ ਆਪਣੀਆਂ ਅਲਮਾਰੀਆਂ ਤੇ ਜੋ ਕੱਪੜੇ ਪੇਟੀਆਂ ਸਭ ਅਸੀਂ ਸਫਾਈਆਂ ਕਰਦੇ ਆ, ਗਰਮ ਕੱਪੜੇ ਕੱਢਦੇ ਆ, ਪਰ ਕਈ ਕੱਪੜੇ ਸਾਡੇ ਕੋਲ ਇਹੋ ਜਿਹੇ ਹੁੰਦੇ ਆ ਜਿਹੜੇ ਹੈਂਗਰਾਂ ਦਾ ਸ਼ਿੰਗਾਰ ਹੀ ਬਣੇ ਆ ਕਿ ਨਾ ਅਸੀਂ ਪਹਿਨਣੇ ਨਹੀਂ ਹੁੰਦੇ, ਪਰ ਅਸੀਂ ਉਹਨਾਂ ਨੂੰ ਕੱਢ ਲੈਂਦੇ ਆ, ਵਾਸ਼ ਕਰ ਦਿੰਦੇ, ਫਿਰ ਟੰਗ ਦਿੰਦੇ ਆ। ਸੋ ਜਿਹੜੇ ਇਸ ਤਰ੍ਹਾਂ ਦੇ ਕੱਪੜੇ ਆ ਉਹ ਬਹੁਤ ਹੀ ਗਰੀਬ ਪਰਿਵਾਰ ਹੈਗੇ ਨੇ ਜਿਨ੍ਹਾਂ ਦੇ ਕੋਲ ਤਨ ਢੱਕਣ ਲਈ ਕੱਪੜਾ ਨਹੀਂ ਹੁੰਦਾ, ਉਹ ਜਾਂ ਤਾਂ ਬਿਰਧ ਆਸ਼ਰਮ, ਅਨਾਥ ਆਸ਼ਰਮ ਜਾਂ ਗਰੀਬ ਜਿਵੇਂ ਝੁੱਗੀ ਝੌਂਪੜੀ ਵਾਲੇ ਇਹਨਾਂ ਨੂੰ ਦਿੱਤੇ ਜਾਣ। ਸੋ ਇੱਕ ਬੇਨਤੀ ਆ ਕਿ ਜਦੋਂ ਵੀ ਕਿਸੇ ਦਾ ਬਰਥਡੇ, ਜਨਮ ਦਿਨ ਹੁੰਦਾ ਆ ਜਾਂ ਮੈਰਿਜ ਐਨਵਰਸਰੀ ਆ, ਉਹ ਤੁਸੀਂ ਇੱਕ ਤਾਂ ਮਨਾਇਆ ਇਸ ਤਰ੍ਹਾਂ ਦੀ ਜਗ੍ਹਾ ਤੇ ਕਰੋ ਕਿ ਜਿਹੜਾ ਕਿਸੇ ਭੁੱਖੇ ਦਾ ਪੇਟ ਢ ਭਰੋ, ਕਿਸੇ ਬੱਚੇ ਨੂੰ ਸਕੂਲ ਦੀਆਂ ਕਿਤਾਬਾਂ ਲੈ ਕੇ ਦਿਓ ਤੇ ਇੱਕ ਫਲਦਾਰ ਪੌਦਾ ਜ਼ਰੂਰ ਲਾਓ, ਕਿਉਂਕਿ ਅੱਜ ਰੁੱਖ ਤੇ ਕੁੱਖ ਦੋਵੇਂ ਹੀ ਖਤਰੇ ਵਿੱਚ ਨੇ। ਕੁੱਖ ਦੇ ਲਈ ਤਾਂ ਕੁਛ ਜਿਹੜਾ ਸੁਧਾਰ ਆਇਆ ਕਿ ਜਦੋਂ ਦਾ ਆਈਲੈਟਸ ਦਾ ਮਾਹੌਲ ਜਿਹੜਾ ਹੈਗਾ ਰੁਝਾਨ ਚੱਲ ਪਿਆ ਨਾ, ਤੇ ਬੇਟੀ ਦੀ ਚਲੋ ਕਦਰ ਹੋ ਗਈ ਆ ਕਿ ਅਸੀਂ ਨਾ ਤਾਂ ਜਾਤ ਪੁੱਛਦੇ ਆ, ਨਾ ਧਰਮ ਪੁੱਛਦੇ ਆ, ਨਾ ਹੀ ਉੱਥੇ ਅਸੀਂ ਦਹੇਜ ਵੇਖਦੇ ਆ, ਬਸ ਸਾਨੂੰ ਕੁੜੀ ਦੇ ਛੇ ਬੈਂਡ ਚਾਹੀਦੇ ਆ। ਸੋ ਇਸ ਤਰ੍ਹਾਂ ਹੀ ਸਾਨੂੰ ਨਾ ਰੁੱਖਾਂ ਦੀ ਵੀ ਬਹੁਤ ਜ਼ਰੂਰਤ ਪੈਣੀ ਜਦ ਸਾਨੂੰ ਆਕਸੀਜਨ ਨਾ ਨਾ ਮਿਲੀ। ਅੱਜ ਵੀ ਬਹੁਤ ਮੁਸ਼ਕਲ ਹੈ ਵੀ ਬਹੁਤ ਆਕਸੀਜਨ ਘਟੀ, ਅੱਗੇ ਆ ਕੇ ਇਸ ਤੋਂ ਵੀ ਚਿੰਤਾਜਨਕ ਹੋ ਸਕਦਾ। ਸੋ ਰੁੱਖ ਤੇ ਕੁੱਖ ਦੋਵੇਂ ਹੀ ਸੰਭਾਲੋ ਤੇ ਵੱਡਿਆਂ ਦਾ ਸਤਿਕਾਰ ਕਰੋ, ਧਰਮਾਂ ਪ੍ਰਤੀ ਵਿਵਾਦ ਨਾ ਕਰੋ, ਸਾਰੇ ਧਰਮਾਂ ਦਾ ਸਤਿਕਾਰ ਕਰੋ। ਜੈ ਮਾਤਾ।
ਮੈਨੂੰ ਇਜਾਜ਼ਤ ਦਿਓ, ਐਦਾਂ ਦੀ ਸ਼ਖਸੀਅਤ ਦੇ ਨਾਲ ਹੋਰ ਅੱਗੇ ਤੁਹਾਨੂੰ ਮਿਲਾਵਾਂਗੇ। ਕਿੱਦਾਂ ਦਾ ਪ੍ਰੋਗਰਾਮ ਲੱਗਿਆ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਮੈਨੂੰ ਦਿਓ ਇਜਾਜ਼ਤ, ਤੀਰਥ ਸਿੰਘ ਸਨੇਰ ਕੈਮਰਾਮੈਨ। ਤਾਂ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼। ਤਾਂ ਕਈ ਵਾਰੀ ਵੇਖਣ ਦੇ ਵਿੱਚ ਬਹੁਤ ਆਉਂਦਾ ਵੀ ਤੁਹਾਡੇ ਕੋਲੇ ਮੰਦਿਰ ਦੇ ਵਿੱਚ ਬੜੀਆਂ ਅਹ, ਅਫਸਰ, ਵੱਡੇ ਵੱਡੇ ਅਫਸਰ, ਵੱਡੇ ਵੱਡੇ ਮੰਤਰੀ ਆਉਂਦੇ ਨੇ, ਅਹ, ਤਾਂ ਕੀ ਲੱਗਦਾ ਕਿ ਉਹ ਅਹ, ਮੱਥਾ ਟੇਕਣ ਆਉਂਦੇ ਕਿ ਤੁਸੀਂ ਬੁਲਾਉਂਦੇ ਹੋ?
ਨਹੀਂ ਜੀ, ਦੇਖੋ ਬੁਲਾਉਣੇ ਤਾਂ ਅਸੀਂ ਤਾਂ ਸਭ ਨੂੰ ਖੁੱਲ੍ਹਾ ਸੱਦਾ ਆ ਕਿ ਉਹ ਇੱਕ ਰੱਬ ਦਾ ਘਰ ਹੈ, ਮਾਤਾ ਰਾਣੀ ਦਾ ਦਰਬਾਰ ਹੈ, ਉੱਥੇ ਜੋ ਵੀ ਆਉਂਦਾ ਸਭ ਨੂੰ ਜੀ ਆਇਆਂ ਵਾ।
ਜੀ।
ਸਾਡਾ ਵੈਸੇ ਵੀ ਚਲੋ ਬਹੁਤ ਪਿਆਰ ਆ ਕਿ ਸਾਨੂੰ ਇਹ ਨਹੀਂ ਲੱਗਦਾ ਕਿ ਆ ਜੇ ਮੰਤਰੀ ਆਏ ਵੱਖਰਾ ਕੋਈ ਇਨਸਾਨ ਆ ਜਾਂ ਲੀਡਰ ਹੈ ਕੋਈ ਵੱਖਰਾ ਇਨਸਾਨ ਆ ਜਾਂ ਕੋਈ ਅਫਸਰ ਹੈ ਵੱਖਰਾ ਆ। ਅਸੀਂ ਸਭ ਨੂੰ ਮਤਲਬ ਇੱਕ ਸੰਗਤ ਦੇ ਰੂਪ ਵਿੱਚ ਦੇਖਦੇ ਆ ਤੇ ਬਹੁਤ ਹੀ ਸਾਡੇ ਨਾਲ ਇਸ ਤਰ੍ਹਾਂ ਜਿਹੜੀਆਂ ਅੱਛੀਆਂ ਅੱਛੀਆਂ ਰੂਹਾਂ ਵਾ, ਉਹ ਜਿਹੜੇ ਵੀ ਇੱਕ ਸੰਗਤ ਤੌਰ ਤੇ ਆ ਕੇ ਜੋ ਨਤਮਸਤਕ ਹੁੰਦੇ ਆ ਤੇ ਸਾਡੇ ਨਾਲ ਇੱਥੇ ਵੀ ਸਹਿਯੋਗ ਵੀ ਕਰਦੇ ਆ। ਤੇ ਬਸ ਅਸੀਂ ਤਾਂ ਸਭ ਨੂੰ ਜੀ ਆਇਆਂ ਹੀ ਕਹਿੰਦੇ ਆ। ਸਾਨੂੰ ਕਿਸੇ ਵੀ ਇਨਸਾਨ ਦੇ ਵਿੱਚ ਜਾਂ ਕੋਈ ਊਚ ਨੀਚ ਜਾਂ ਫਰਕ ਨਜ਼ਰ ਨਹੀਂ ਆਉਂਦਾ। ਦੇਖੋ ਜੀ, ਪਹਿਲਾਂ ਤਾਂ ਅਸੀਂ ਸਭ ਨੂੰ ਅਪੀਲ ਕਰਦੇ ਆ ਕਿ ਸਭ ਧਰਮਾਂ ਦਾ ਸਤਿਕਾਰ ਕਰੋ, ਕਿਉਂਕਿ ਧਰਮ ਕੋਈ ਵੀ ਆ ਉਹ ਜੋੜਦਾ ਆ, ਤੋੜਦਾ ਨਹੀਂਗਾ। ਜਿਹੜਾ ਧਰਮਾਂ ਪ੍ਰਤੀ ਇਹ ਵਿਵਾਦ ਆ, ਇਹ ਬੜਾ ਚਿੰਤਾਜਨਕ ਹੈ।
ਜੀ।
ਸੋ ਨਾਲ ਦੀ ਨਾਲ ਅਸੀਂ ਆਪਣੇ ਬੱਚਿਆਂ ਨੂੰ ਅਪੀਲ ਕਰਦੇ ਹਾਂ ਕਿ ਜ਼ਿਆਦਾਤਰ ਬੱਚਿਆਂ ਨੇ ਅੱਜ ਫੋਰਨ ਨੂੰ ਜਿਹੜਾ ਰੁਝਾਨ ਆ।